ਉੱਪਲ Farm ਨਾਮ ਦਾ ਚੈਨਲ ਚਲਾਉਣ ਵਾਲੀ ਕੁੜੀ ਦਾ ਵੀਡੀਓ ਵਾਇਰਲ ਹੁੰਦਾ ਹੈ। ਵੀਡੀਓ ਵਾਇਰਲ ਕੀਤਾ ਜਾਂਦਾ ਹੈ Prabh ਨਾਂ ਦੇ ਮੁੰਡੇ ਤੋਂ, ਜਿਸ ਨਾਲ ਉਸ ਕੁੜੀ ਦੇ ਰਿਸ਼ਤੇ ਦੀ ਗੱਲ ਚੱਲ ਰਹੀ ਹੁੰਦੀ ਹੈ। ਇਹਨਾਂ ਦੀ ਆਪਸ ਵਿੱਚ ਕੋਈ ਮੰਗਣੀ ਨਹੀਂ ਹੋਈ ਹੁੰਦੀ, ਬਸ ਘਰ ਦੇ ਵਿੱਚ ਆਣਾ ਜਾਣਾ ਹੀ ਹੁੰਦਾ ਹੈ। ਇੱਕ ਦਿਨ ਕੀ ਹੁੰਦਾ ਹੈ ਕਿ Prabh ਕੁੜੀ ਦੀ ਵੀਡੀਓ ਵਾਇਰਲ ਕਰ ਦਿੰਦਾ ਹੈ। ਉਸ ਦੀ ਡਰਿੰਕ ਵਿੱਚ ਨੀਂਦ ਦੀ ਗੋਲੀਆਂ ਪਾਈਆਂ ਜਾਂਦੀਆਂ ਹਨ ਤੇ ਉਸ ਨੂੰ ਬੇਹੋਸ਼ ਕਰਕੇ ਵੀਡੀਓ ਬਣਾਈ ਜਾਂਦੀ ਹੈ, ਜੋ ਕਿ ਕੁੜੀ ਦੀ ਮਰਜ਼ੀ ਤੋਂ ਬਿਨਾਂ ਬਣਾਈ ਹੁੰਦੀ ਹੈ। ਕੁੜੀ ਦਾ ਇਹ ਵੀ ਕਹਿਣਾ ਹੈ ਕਿ Prabh ਦੁਆਰਾ ਉਸ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ ਕਿ ਉਹ ਉਸ ਨੂੰ ਆਪਣੀਆਂ ਫੋਟੋਆਂ ਭੇਜੇ। ਜੇ ਉਹ ਉਸ ਨੂੰ ਫੋਟੋਆਂ ਨਹੀਂ ਭੇਜਦੀ ਤਾਂ Prabh ਉਸ ਨੂੰ ਧਮਕਾਉਂਦਾ ਵੀ ਹੈ। ਉਹ ਧਮਕਾਉਂਦੇ ਹੋਏ ਉਸ ਨੂੰ ਇਹ ਕਹਿੰਦਾ ਹੈ ਕਿ ਉਸ ਦੀ ਮਾਂ ਤਾਂ ਹੈ ਨਹੀਂ, ਜੇ ਉਸ ਦਾ ਪਿਤਾ ਵੀ ਨਾ ਰਹੇ ਤਾਂ ਉਹ ਕੀ ਕਰੇਗੀ। ਲੜਕੀ ਦੱਸਦੀ ਹੈ ਕਿ ਵੀਡੀਓ ਵਾਇਰਲ ਉਦੋਂ ਹੋਈਆਂ ਜਦੋਂ ਉਸਨੇ Prabh ਦਾ ਕਹਿਣਾ ਮੰਨਣ ਤੋਂ ਮਨਾ ਕਰਤਾ। ਉਹ ਕਹਿੰਦੀ ਹੈ ਕਿ Prabh ਦਾ ਉਸਦੀ ਸਹੇਲੀ ਨਾਲ ਵੀ ਰਿਲੇਸ਼ਨ ਸੀ। ਉਹ ਕਹਿੰਦੀ ਹੈ ਕਿ ਜੇ ਉਹ ਕੋਈ ਗੱਲ Prabh ਦੀ ਨਹੀਂ ਮੰਨਦੀ ਤਾਂ Prabh ਉਸਦੇ ਘਰ ਦੇ ਅੱਗੇ ਆ ਕੇ ਗਾਲੀ ਗਲੋਚ ਵੀ ਕਰਦਾ ਹੈ ਤੇ ਭੰਨ ਤੋੜ ਵੀ ਕਰਦਾ ਹੈ। ਇਹ ਸਭ ਗੱਲ ਉਹ ਆਪਣੇ ਪਿਤਾ ਨਾਲ ਕਰਦੀ ਹੈ। ਉਸਦੇ ਪਿਤਾ Prabh ਦੇ ਪਿਤਾ ਨਾਲ ਗੱਲ ਕਰਦੇ ਹਨ। ਅੱਗੋਂ Prabh ਦੇ ਪਿਤਾ ਕਹਿੰਦੇ ਹਨ, ਮੇਰਾ ਬੇਟਾ ਜੋ ਵੀ ਕਰਦਾ ਹੈ, ਗਲਤ ਕਰਦਾ ਹੈ ਜਾਂ ਠੀਕ ਕਰਦਾ ਹੈ, ਮੈਂ ਉਸਦੇ ਨਾਲ ਹਾਂ। ਕੁੜੀ ਕਹਿੰਦੀ ਹੈ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਮੇਰਾ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ ਹੈ। ਉਹ ਕਹਿੰਦੀ ਹੈ ਕਿ ਮੈਂ ਬਾਹਰ ਕੋਈ ਗਰੋਸਰੀ ਦਾ ਸਮਾਨ ਲੈਣ ਜਾਂਦੀ ਹਾਂ ਤਾਂ ਆਪਣਾ ਮੂੰਹ ਛੁਪਾ ਕੇ ਜਾਂਦੀ ਹਾਂ। ਉਹ ਰੋਂਦੇ ਹੋਏ Amritpal Mehron ਜੀ ਨੂੰ ਅਪੀਲ ਕਰਦੀ ਹੈ ਕਿ ਉਹ ਜਿੱਥੇ ਵੀ ਹੋਣ ਉਸ ਦੀ ਮਦਦ ਕਰਨ। ਉਹ ਕਹਿੰਦੀ ਹੈ ਕਿ ਮੈਨੂੰ ਪ੍ਰਸ਼ਾਸਨ ਤੋਂ ਕੋਈ ਵੀ ਉਮੀਦ ਨਹੀਂ ਹੈ, ਪਰ ਹੁਣ ਲੜਕੀ ਦੀ ਇੰਟਰਵਿਊ ਤੋਂ ਬਾਅਦ ਪ੍ਰਸ਼ਾਸਨ ਵੀ ਜਾਗ ਗਿਆ ਹੈ। ਲੜਕੇ ਤੇ ਉਸਦੇ ਫਰੈਂਡ Inder ਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਹੈ। ਹੁਣ ਦੇਖਦੇ ਹਾਂ ਕਿ ਅੱਗੇ ਕੀ ਕਾਰਵਾਈ ਹੁੰਦੀ ਹੈ। ਇਸ ਬਾਰੇ ਤੁਹਾਡਾ ਕੀ ਵਿਚਾਰ ਹੈ, ਕਮੈਂਟ 'ਚ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।